ਸਫਾਈ ਜਿਹੜੀ ਕੀਤੀ ਜਾ ਰਹੀ ਹੈ ਜੀ। ਬੂਟੇ ਦੇ ਇਕੱਲੇ ਇਕੱਲੇ ਥੱਲੇ ਜਾ ਕੇ ਤੁਸੀਂ ਦੇਖ ਸਕਦੇ ਆ ਕਿੱਦਾਂ ਸਫਾਈ ਕੀਤੀ ਜਾ ਰਹੀ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹਲਕਾ ਚੱਬੇਵਾਲ, ਪਿੰਡ ਭਾਮ ਜੀ, ਜ਼ਿਲ੍ਹਾ ਹੁਸ਼ਿਆਰਪੁਰ। ਲਓ ਜੀ, ਪਿੰਡ ਭਾਮ ਦੀ ਫਿਰਨੀ ਤੇ ਆਪਾਂ ਜਿਹੜੀ ਛੋਟੀ ਜਿਹੀ ਪਾਰਕ ਜਿਹੀ ਬਣਾਈ ਸੀਗੀ, ਬੂਟੇ ਲਗਾਏ ਸੀਗੇ, ਕਾਫੀ ਬੂਟੇ ਜਿਹੜੇ ਵੱਧ ਫੁੱਲ ਗਏ ਨੇ ਤੇ ਉਹਨਾਂ ਦੀ ਸਾਂਭ ਸੰਭਾਲ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਤੇ ਆ ਤੁਸੀਂ ਦੇਖ ਸਕਦੇ ਆ ਫਾਈਕਸ ਲਗਾਇਆ ਹੋਇਆ, ਜੋ ਕਿ ਵੱਡਾ ਵੱਡਾ ਦਰਖਤ ਬਣਨੇ ਤੱਕ ਆ ਗਿਆ ਹੈ ਜੀ, ਹਨਾ। ਸੋ ਅਸੀਂ ਇਹਨਾਂ ਦੀ ਸਾਂਭ ਸੰਭਾਲ ਲਈ ਹੁਣ ਅਸੀਂ ਇਹਨਾਂ ਦੀ ਬੂਟਿਆਂ ਦੀ ਸਾਰਿਆਂ ਦੀ ਕਟਿੰਗ ਕੀਤੀ ਜਾਊਗੀ ਜੀ। ਆਹ ਵਾੜ ਲਗਾਈ ਹੋਈ ਸੀਗੀ, ਇਹਦੀ ਵੀ ਹੁਣ ਆਪਾਂ ਕਟਿੰਗ ਕਰਾਂਗੇ। ਤੁਹਾਨੂੰ ਸਾਰੇ ਪਹਿਲਾਂ ਦਿਖਾਉਂਦੇ ਆ ਜੀ, ਤੁਸੀਂ ਦੇਖ ਸਕਦੇ ਆ। ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰੋ, ਇਹ ਬੂਟਾ ਜਿਹੜਾ ਆਪਣਾ ਇਹ ਸੁੱਕ ਗਿਆ ਜੀ, ਇਹਨੂੰ ਅਸੀਂ ਚੇਂਜ ਕਰ ਦਿਆਂਗੇ ਇੱਥੋਂ ਜੜ੍ਹੋਂ ਵੱਢ ਕੱਢ ਕੇ ਇਹ 'ਤੇ ਨਵਾਂ ਬੂਟਾ ਲਗਾਵਾਂਗੇ ਜੀ। ਉਹ ਤੁਸੀਂ ਦੇਖ ਸਕਦੇ ਆ ਬੂਟਾ ਬਹੁਤ ਵਧੀਆ ਹੋਇਆ ਜੀ, ਹਨਾ। ਇਹਦੇ ਨਾਲ ਦਾ ਬੂਟਾ ਅਸੀਂ ਹੋਰ ਲਗਾਵਾਂਗੇ ਜੀ। ਤੇ ਸਾਡੇ ਭਾਈ ਸਾਹਿਬ ਲੱਗੇ ਹੋਏ ਆ ਜਿਹੜੇ ਕਿ ਬੂਟਿਆਂ ਦੀ ਸੇਵਾ ਕਰਦੇ ਰਹਿੰਦੇ ਆ, ਤੇ ਆਪਾਂ ਇਹਨਾਂ ਨੂੰ ਅੱਜ ਲਗਾਇਆ ਜੀ ਇੱਥੇ। ਇਹ ਵੀ ਬਿਜੀ ਸੀਗੇ ਆਪਣੇ ਕੰਮਾਂ ਕਾਰਾਂ 'ਚ, ਸਾਡੇ ਕੋਲ ਵੀ ਟਾਈਮ ਨਹੀਂ ਸੀਗਾ ਥੋੜ੍ਹੇ, ਅਸੀਂ ਵੀ ਕੰਮਾਂ ਕਾਰਾਂ 'ਚ ਬਿਜੀ ਸੀਗੇ। ਬੂਟੇ ਦੇ ਇਕੱਲੇ ਇਕੱਲੇ ਥੱਲੇ ਜਾ ਕੇ ਤੁਸੀਂ ਦੇਖ ਸਕਦੇ ਆ ਕਿੱਦਾਂ ਸਫਾਈ ਕੀਤੀ ਜਾ ਰਹੀ ਹੈ ਜੀ। ਇਕੱਲੇ ਇਕੱਲੇ ਬੂਟੇ ਦੇ ਗੁੱਡੀ ਚੰਗੀ ਤਰ੍ਹਾਂ ਕੀਤੀ ਜਾ ਰਹੀ ਹੈ ਜੀ। ਤੁਹਾਨੂੰ ਅੰਦਰੋਂ ਵੀ ਹਾਲਾਤ ਦਿਖਾਉਣਾ। ਲਓ ਜੀ, ਆ ਜਾਓ ਫਿਰ ਤੁਹਾਨੂੰ ਅੰਦਰਲੇ ਹਾਲਾਤ ਦਿਖਾਉਣਾ ਕੀ ਬਣੇ ਹੋਆ। ਬਹੁਤ ਟਾਈਮ ਹੋ ਗਿਆ ਸੀਗਾ ਜੀ ਇਹ ਸਫਾਈ ਕੀਤੇ ਨੂੰ, ਤੇ ਇਹ ਤੁਸੀਂ ਦੇਖ ਸਕਦੇ ਆ ਅੰਦਰਲੇ ਹਾਲਾਤ, ਜਿਹੜੇ ਕਿ ਇੱਥੇ ਕੰਧਾਂ ਦੇ ਵਿੱਚ ਦਰਖਤ ਉਹ ਦੂਏ ਉੱਗ ਗਏ ਸੀਗੇ, ਕਿਉਂਕਿ ਕੰਧ ਨੂੰ ਵੀ ਗਾਹਾਂ ਨੁਕਸਾਨ ਸੀਗਾ, ਇਸ ਕਰਕੇ ਉਹ ਆਪਾਂ ਜਿਹੜੇ ਆ ਇੱਥੋਂ ਪਟਾ ਦਿੱਤੇ ਗਏ ਆ, ਜਿਹੜੇ ਨੁਕਸਾਨ ਨਾ ਕਿਸੇ ਦਾ ਵੀ ਕੋਈ ਵੀ ਹੋਵੇ। ਤੇ ਬਾਕੀ ਆਹ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਆ ਜੀ, ਬਹੁਤ ਜ਼ਿਆਦਾ ਸਫਾਈ ਕਰਨੇ ਵਾਲੀ ਹੋ ਗਈ ਉਹ ਸੀਗੀ, ਤੇ ਹੁਣ ਲੱਗੇ ਹੋਏ ਆ ਇਹ ਬੂਟੇ ਸਾਰੇ ਕਟਿੰਗ ਕਰਕੇ ਲੈਵਲ ਇੱਕ ਲੈਵਲ ਬਣਾਇਆ ਜਾਵੇਗਾ ਬੂਟਿਆਂ ਦਾ ਜੀ। ਆ ਜਿੰਨੇ ਵੀ ਸਾਰੇ ਵਾੜ ਵਿੱਚ ਫਾਈਕਸ ਬੂਟੇ ਲਗਾਏ ਹੋਏ ਆ, ਤੇ ਇੱਧਰਲੀ ਸਾਈਡ ਅਸੀਂ ਲਗਾਏ ਹੋਏ ਆ ਜੀ ਇਹ ਇਹ ਗੁਲਾਬ ਦਾ ਬੂਟਾ ਹੈ ਜੀ, ਬਹੁਤ ਸੋਹਣੇ ਗੁਲਾਬ ਦੇ ਫੁੱਲ ਆਉਂਦੇ ਆ ਜੀ। ਉੱਧਰ ਵੀ ਬੂਟਾ ਸੀਗਾ, ਉਹ ਵੀ ਗੁਲਾਬ ਦਾ, ਉਹਨੂੰ ਵੀ ਬਹੁਤ ਸੋਹਣੇ ਰੰਗ ਬਰੰਗੇ ਫੁੱਲ ਆਉਂਦੇ ਆ ਜੀ। ਤੇ ਇਹ ਵੀ ਫੁੱਲਾਂ ਵਾਲੇ ਆ ਬੂਟੇ, ਠੀਕ ਹੈ ਜੀ। ਆਹ ਵੀ ਸਾਰੇ ਫੁੱਲਾਂ ਵਾਲੇ ਆ ਜੀ, ਇਹਨਾਂ ਨੂੰ ਵੀ ਐਨ ਚੰਗੀ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇਗੀ ਜੀ। ਤੁਹਾਨੂੰ ਸਫਾਈ ਦਿਖਾਉਣਾ ਜੀ, ਥੱਲਿਓਂ ਕਰਦੇ ਹੋਏ ਸਾਡੇ ਭਾਈ ਸਾਹਿਬ ਲੱਗੇ ਹੋਏ ਨੇ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਆ ਸਫਾਈ ਕੀਤੀ ਜਾ ਰਹੀ ਹੈ ਜੀ, ਕੱਲੇ ਕੱਲੇ ਦੇ ਬੂਟੇ ਦੇ ਥੱਲੇ ਕਿਆਰੀਆਂ ਬਣਾ ਕੇ ਤੇ ਐਨ ਘਾਹ ਸਭ ਕੁਛ ਵਿੱਚੋਂ ਕੱਢਿਆ ਜਾ ਰਿਹਾ ਜੀ।
ਤੇ ਕਾਫੀ ਟਾਈਮ ਬਾਅਦ ਜਿਹੜੇ ਸਾਡੇ ਇਹ ਭਾਈ ਸਾਹਿਬ ਹੁਣੀ ਆਏ ਅੱਜ, ਤੇ ਇਹ ਵੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਸੀਗੇ ਤੇ ਅਸੀਂ ਵੀ ਬਿਜੀ ਸੀਗੇ ਕਾਫੀ ਟਾਈਮ ਤੋਂ। ਸਾਡਾ ਆਪਣਾ ਕੰਮ ਗੱਡੀ ਦਾ ਮੈਂ ਕਰਦਾ ਸੀ ਉਸੇ ਟੈਕਸੀ ਲਾਈਨ 'ਚ ਵਿੱਚ, ਤੇ ਉੱਥੇ ਆਪਾਂ ਬਿਜੀ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਆ ਜ਼ਿਆਦੇ ਬੂਟਾ ਹੈਵੀ ਹੋਣ ਕਰਕੇ ਜਿਹੜਾ ਲੱਫ ਗਿਆ ਜੀ ਥੱਲੇ ਨੂੰ, ਇਹਦੀ ਆਪਾਂ ਕਟਿੰਗ ਕਰਾਂਗੇ, ਸਾਰੇ ਸਾਰਿਆਂ ਦਾ ਲੈਵਲ ਇੱਕ ਕਰਾਂਗੇ ਜੀ। ਆਹ ਤੁਸੀਂ ਦੇਖ ਸਕਦੇ ਕਿਹੜੇ ਕਿਹੜੇ ਬੂਟੇ ਹੋ ਗਏ ਨਾ। ਤੇ ਉਹ ਜਿਹੜਾ ਬੂਟਾ ਹੈ ਜੀ, ਉਹਨੂੰ ਅਸੀਂ ਜੜ੍ਹੋਂ ਪੱਟ ਕੇ ਉਹਦੀ ਜਗ੍ਹਾ ਤੇ ਨਵਾਂ ਬੂਟਾ ਲਾਵਾਂਗੇ ਜੀ, ਕਿਉਂਕਿ ਖਰਾਬ ਹੋ ਚੁੱਕਾ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹਾਲਾਤ ਕੀ ਬਣੇ ਹੋਏ ਆ, ਪੱਠੇ ਘਾਹ ਵਿੱਚ ਬੂਟੀ ਵਗੈਰਾ ਹੋਰ ਬਹੁਤ ਕੁਛ ਹੋ ਗਿਆ ਸੀਗਾ ਜਿਹੜਾ ਕਿ ਸਾਡੇ ਲਈ ਜ਼ਰੂਰੀ ਹੋ ਹੋ ਗਏ ਹੁਣ ਸਫਾਈ ਕਰਨੀ। ਤੇ ਕਾਫੀ ਟਾਈਮ ਤੋਂ ਜਿਹੜੇ ਅਸੀਂ ਨਹੀਂ ਕੀਤੀ ਸੀਗੀ ਇੱਥੇ ਸਫਾਈ, ਤੇ ਇਹ ਸਾਰਾ ਪੱਧਰਾ ਬਣਾਇਆ ਜਾਵੇਗਾ, ਐਨ ਕਲੀਨ ਕੀਤਾ ਜਾਵੇਗਾ ਜੀ। ਇਹ ਗੁਲਾਬ ਦੇ ਬੂਟੇ ਆ ਜੀ, ਬਹੁਤ ਸੋਹਣੇ ਫੁੱਲ ਆਉਂਦੇ ਆ ਜੀ। ਤੇ ਆਹ ਵੀ ਬੂਟਾ ਤੁਸੀਂ ਦੇਖ ਸਕਦੇ ਆ, ਐਰੋਕੇਰੀਆ ਦੇ ਬੂਟੇ ਆ ਇਹ। ਇਹ ਉੱਪਰੋਂ ਸੁੱਕਦਾ ਸੁੱਕਿਆ ਤੇ ਥੱਲਿਓਂ ਹਰਾ ਆ, ਤੁਸੀਂ ਚੈੱਕ ਕਰ ਸਕਦੇ ਆ। ਇਹਦੀ ਆਪਾਂ ਉੱਪਰ ਉੱਪਰੋਂ ਜਿਹੜਾ ਇਹਨੂੰ ਛਾਂਗ ਦਿੱਤਾ ਜਾਵੇਗਾ। ਇਹ ਗੁਲਾਬ ਗੁਲਾਬ ਦੇ ਬੂਟੇ ਆ ਜੀ, ਇਹਨੂੰ ਵੀ ਉੱਪਰੋਂ ਉੱਪਰ ਛਾਂਗੀ ਜਿਹੜੀ ਇਹਨਾਂ ਦੀ ਕਰ ਦਿੱਤੀ ਜਾਵੇਗੀ ਜੀ। ਸਾਰੇ ਵਧੀਆ ਕਲੀਨ ਬਣਾ ਕੇ ਵੀ ਤੁਹਾਨੂੰ ਬਾਅਦ ਵਿੱਚ ਅਸੀਂ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਕਿਉਂਕਿ ਇਹਨੂੰ ਹਾਲੇ ਲੱਗ ਜਾਣੇ ਆ ਜੀ ਦਿਨ ਸਫਾਈ ਕਰਦਿਆਂ ਨੂੰ, ਕਿਉਂਕਿ ਹੌਲੀ ਹੌਲੀ ਹੋਣੀ ਹੈ ਸਫਾਈ ਸਾਰੀ ਇਹ। ਸਫਾਈ ਜਿਹੜੀ ਕੀਤੀ ਜਾ ਰਹੀ ਹੈ ਜੀ। ਤੇ ਇਹ ਤੁਸੀਂ ਦੇਖ ਸਕਦੇ ਆ ਕਿੰਨਾ ਕਿੰਨਾ ਵਿੱਚ ਗੰਦ ਹੋ ਗਿਆ ਸੀਗਾ, ਬਹੁਤ ਭਾਰੀ ਗਿਣਤੀ ਦੇ ਵਿੱਚ ਜੀ। ਭਾਈ ਸਾਹਿਬ ਸਾਡੇ ਕੱਲੇ ਕੱਲੇ ਬੂਟੇ ਦੇ ਕਿਆਰੀਆਂ ਬਣਾਈਆਂ ਜਾ ਰਹੀਆਂ ਜੀ, ਐਨ ਇੱਦਾਂ ਕਲੀਨ ਕੀਤਾ ਜਾ ਰਿਹਾ ਜੀ। ਤੇ ਇਹਨੂੰ ਆਪਾਂ ਬਾਅਦ ਵਿੱਚ ਇੱਥੋਂ ਸਾਰੇ ਕੂੜੇ ਨੂੰ, ਜਿੰਨਾ ਵੀ ਕੂੜਾ ਨਿਕਲਦਾ ਹੋਇਆ, ਇਹਨੂੰ ਚੱਕ ਕੇ ਆਪਾਂ ਜਿਹੜਾ ਫਿਰ ਕਿਸੇ ਦੂਸਰੀ ਜਗ੍ਹਾ 'ਤੇ ਰੱਖਾਂਗੇ ਜੀ। ਹਾਂਜੀ, ਬਾਕੀ ਕੋਸ਼ਿਸ਼ ਕਰਾਂਗੇ ਜਿੰਨੇ ਵੀ ਪਿੰਡ ਦੀ ਫਿਰਨੀ ਤੇ ਹੋਰ ਵੀ ਬੂਟੇ ਸਾਰੇ ਲਗਾਏ ਹੋਏ ਆ, ਉਹਨਾਂ ਦੀ ਸਾਂਭ ਸੰਭਾਲ ਕਰਾਂਗੇ ਜੀ, ਕਿਉਂਕਿ ਸਾਡੇ ਲਈ ਉਹ ਵੀ ਜ਼ਰੂਰੀ ਆ, ਕਿਉਂਕਿ ਬਹੁਤ ਵੱਡੇ ਦਰਖਤ ਜਾਂ ਵੱਡੇ, ਕਿਉਂਕਿ ਉੱਪਰ ਤਾਰਾਂ ਲੱਗੀਆਂ ਬਿਜਲੀ ਵਾਲੀਆਂ, ਤੇ ਜੇ ਵੱਡੇ ਹੋ ਗਏ ਤਾਂ ਫਿਰ ਜ਼ਿਆਦਾ ਨੁਕਸਾਨ ਕਰਨਗੇ ਤਾਰਾਂ ਨੂੰ, ਫਿਰ ਬਿਜਲੀ ਵਾਲਿਆਂ ਨੇ ਉੱਦਾਂ ਕੱਟ ਦੇਣੇ ਆ ਜੀ। ਤੇ ਇਸ ਕਰਕੇ ਅਸੀਂ ਪਹਿਲਾਂ ਹੀ ਉਹਨਾਂ ਨੂੰ ਸਾਂਭ ਸੰਭਾਲ ਕਰਾਂਗੇ ਜੀ। ਹੁਣ ਸਾਡੇ ਲੱਗੇ ਹੋਏ ਆ ਪਿੱਛੇ ਭਾਈ ਸਾਹਿਬ ਹੋਣੀ, ਉਹ ਸਾਰੇ ਦੇਖਣਗੇ ਤੇ ਨਾਲ ਉਹ ਆਪਾਂ ਵੀ ਹੋ ਕੇ ਬਾਅਦ ਵਿੱਚ ਇਹਨਾਂ 'ਤੇ ਜਿਹੜੀ ਆ ਮਸ਼ੀਨ ਘਾਹ ਵਾਲੀ ਜਿਹੜੀ ਆ ਜੋ ਵੀ ਅਸੀਂ ਉਹ ਚਲਾਵਾਂਗੇ ਜੀ। ਪਹਿਲਾਂ ਮੋਟੀ ਮੋਟੀ ਸਫਾਈ ਕਰ ਲਈਏ ਸਾਰੀ। ਤੇ ਤੁਸੀਂ ਸਾਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ।